ਅੰਮ੍ਰਿਤਸਰ ਮੈਰਿਜ ਹੋਈ ਹੈ ਮੇਰੀ।
ਕੀ ਮੈਟਰ ਹੈ ਤੁਹਾਡਾ?
ਜੀ, ਮੇਰੀ ਮਾਸੀ ਦੀ ਕੁੜੀ ਇੱਕ ਆ ਤੇ ਉਹਨਾਂ ਦੇ ਵੀ ਰਾਤ ਪਹਿਲਾਂ ਬ੍ਰਦਰ, ਬਿਲਕੁਲ ਛੋਟਾ ਬ੍ਰਦਰ ਆ ਮੇਰਾ 13-14 ਸਾਲ ਦਾ, ਤੇ ਉਹਨਾਂ ਦੇ ਕੋਈ ਵੀ ਮੁੰਡੇ ਏਦਾਂ ਆਉਂਦੇ ਆ ਘਰੇ, ਉਹਨਾਂ ਨੂੰ ਵੀ ਬ੍ਰਦਰ ਨੂੰ ਵੀ ਪੁੱਠਾ ਸਿੱਧਾ ਬੋਲਣ ਲੱਗ ਗਈ। ਵੀ ਭੈਣਾਂ ਭੈਣਾਂ ਦੀ ਲੜਾਈ ਸੀ, ਚਲੋ ਅਸੀਂ ਰਾਤ ਚੁੱਪ ਕਰਕੇ ਅਸੀਂ ਕਿਹਾ ਵੀ ਸਾਡੇ ਵੀ ਗੇਟ ਮੂਹਰੇ ਮੋਟਰਸਾਈਕਲ ਨਾ ਲਾਉਣ ਦਿਓ ਤੇ ਵੀ ਅਸੀਂ ਇੱਧਰ ਨਹੀਂ ਲਾਉਣ ਦੇਣੇ ਕਿ ਵੀ ਮੰਮਾ ਬਾਹਰ ਰਹਿੰਦੇ ਸਾਡੇ ਤੇ ਡਰੱਗਸ ਵਗੈਰਾ ਦਾ ਕੰਮ ਕਰਦੇ ਆ ਘਰੇ ਇਹਨਾਂ ਦੇ। ਤੇ ਸੁਬਾਹ ਹੁੰਦੇ ਹੀ ਉਹਨਾਂ ਨੇ ਜਾਣ ਕੇ ਵੀ ਇੱਦਾਂ ਕੁਛ ਭੇਜ ਕੇ ਆਪਣੇ ਘਰੋਂ ਤੇ ਸਾਡੇ ਗੇਟ ਮੂਹਰੇ ਮੋਟਰਸਾਈਕਲ ਲਾਤਾ। ਜੇ ਮੇਰੀ ਵੱਡੀ ਸਿਸਟਰ ਨੇ ਕਿਹਾ ਵੀ ਸਾਈਡ ਤੇ ਕਰ ਦਿਓ ਤੇ ਉਹ ਨਾ ਮੰਨੇ, ਕਹਿੰਦੇ ਵੀ ਤੁਸੀਂ ਇਕੱਲੇ ਰਹਿੰਦੇ, ਅਸੀਂ ਤੁਹਾਨੂੰ ਹੁਣ ਦੱਸਾਂਗੇ ਵੀ ਮੈਂ ਕੀ ਕਰਵਾ ਸਕਦੀ ਹਾਂ। ਇੰਨੇ ਵਿੱਚ ਹੀ ਉਹਦਾ ਇੱਕ ਅੰਗਰੇਜ਼ ਤੇ ਇੱਕ ਸ਼ਮਿੰਦਰ ਕੁੜੀ ਦਾ ਹਸਬੈਂਡ, ਉਹ ਇੰਨੇ ਵਿੱਚ ਘਰੇ ਆਏ ਤੇ ਸਾਡੇ
ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਤੁਹਾਡੇ ਗਲ ਪਏ?
ਜੀ, ਉਸ ਟਾਈਮ ਅਸੀਂ ਅੰਦਰ ਸੀ, ਅਸੀਂ ਇੱਕਦਮ ਬਾਹਰ ਆਏ ਹਾਂ। ਜਦੋਂ ਉਹ ਬਾਹਰ ਖੜੇ, ਅਸੀਂ ਕਿਹਾ ਵੀ ਵੀਰ ਜੀ, ਮੋਟਰਸਾਈਕਲ ਪਾਸੇ ਕਰ ਲਓ।
ਗੱਲ ਕੀ ਸੀ, ਕਿਸ ਵਜ੍ਹਾ ਨਾਲ ਲੜਾਈ ਹੋਈ ਤੁਹਾਡੀ?
ਵੀ ਗੱਲ ਇੰਨੀ ਸੀ ਵੀ ਨੋਰਮਲ ਵੀ ਮੇਰੇ ਬ੍ਰਦਰ ਨੂੰ ਲੜਦੇ ਸੀ ਰਾਤ, ਵੀ ਕੋਈ ਮੁੰਡਾ ਸੱਦਿਆ ਹੋਇਆ ਸੀ ਘਰੇ ਤੇ ਉਹ ਗਲਤ ਬੋਲਦਾ ਸੀ ਮੇਰੇ ਬ੍ਰਦਰ ਨੂੰ। ਅਸੀਂ ਸਮਝਾਇਆ ਸੀ, ਭੈਣਾਂ ਭੈਣਾਂ ਦੀ ਸੀ ਚਲੋ ਗੱਲ, ਤੇ ਦੂਜਾ ਦਿਨ ਹੁੰਦੇ ਹੀ ਉਹਨਾਂ ਨੇ ਵੀ ਬੰਦੇ ਸੱਦ ਲਏ ਆਪਣੇ।
ਲੇਡੀ ਤੁਹਾਡੇ ਗਲ ਪਈਆਂ ਕਿ ਜੈਂਟਸ?
ਜੈਂਟਸ ਸੀਗਾ।
ਜੈਂਟਸ।
ਹਾਂਜੀ।
ਹਥਿਆਰ ਕੀ ਸੀ ਉਹਨਾਂ ਕੋਲ?
ਤੇਜ਼ ਹਥਿਆਰ ਉਹਨਾਂ ਕੋਲ ਵੀ ਸਾਡੇ ਇੱਟਾਂ ਵਗੈਰਾ ਉਹਨਾਂ ਨੇ ਮਾਰੀਆਂ ਸਾਡੇ, ਤੇ ਉਹ ਡਰੱਗਸ ਲੈਂਦੇ ਆ, ਚਿੱਟਾ ਪੀਂਦੇ ਆ, ਉਹ ਆਪਣੇ ਘਰ 'ਚ ਬੈਠ ਕੇ ਪੀਂਦਾ, ਨਾਲੇ ਉਹ ਵੀ ਉਹਨਾਂ ਦਾ ਰਿਕਾਰਡ ਚੈੱਕ ਕਰ ਸਕਦੇ ਜੇ। ਹਾਂਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਐਸੇ ਜੀ ਮੈਂ ਇਹੀ ਮੰਗ ਕਰਦੀ, ਮੇਰਾ ਅਣਗਿਣਤ ਮਹੀਨਾ ਲੱਗਿਆ ਹੋਇਆ, ਮੇਰੇ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ। ਮੇਰੇ ਹਸਬੈਂਡ ਆਏ ਹੋਏ, ਉਹਨਾਂ ਦੀ ਪੱਗ ਨੂੰ ਹੱਥ ਪਾਇਆ, ਉਹਨਾਂ ਦੇ ਗਲਮੇ ਨੂੰ ਹੱਥ ਪਾਇਆ। ਮੈਂ ਜਦੋਂ ਕਿਹਾ ਵੀ ਵੀਰ ਜੀ, ਇਹਨਾਂ ਦਾ ਕੋਈ ਕਸੂਰ ਨਹੀਂ, ਤਾਂ ਉਹਨਾਂ ਨੇ ਚੱਕ ਕੇ ਸਾਡੀ ਸਾਰੀ ਗੱਡੀ ਭੰਨਤੀ।
ਦੋ ਪੇਸ਼ੈਂਟ ਆਏ ਆ, ਇੱਕ ਅੰਗਰੇਜ਼ ਸਿੰਘ son of Hansa Singh, Panjpir ਨਗਰ ਦੇ ਰਹਿਣ ਵਾਲੇ, ਇੱਕ ਪ੍ਰਿਯੰਕਾ ਵਾਈਫ ਆਫ ਹਰਸਨ, ਇਹ ਵੀ ਪੰਜਪੀਰ ਦੀ ਹੈ। ਇਹਨਾਂ ਦੋਨਾਂ ਦੀ ਲੜਾਈ ਹੋਈ ਹੈ, ਟ੍ਰੀਟਮੈਂਟ ਚੱਲ ਰਿਹਾ ਹੈ। ਸੱਟਾਂ ਠੀਕ ਹੈ, ਜ਼ਿਆਦਾ ਨਹੀਂ ਹੈ, ਟ੍ਰੀਟਮੈਂਟ ਕਰਤਾ।
ਅੰਮ੍ਰਿਤਸਰ ਮੈਰਿਜ ਹੋਈ ਹੈ ਮੇਰੀ।
ਕੀ ਮੈਟਰ ਹੈ ਤੁਹਾਡਾ?
ਜੀ, ਮੇਰੀ ਮਾਸੀ ਦੀ ਕੁੜੀ ਇੱਕ ਆ ਤੇ ਉਹਨਾਂ ਦੇ ਵੀ ਰਾਤ ਪਹਿਲਾਂ ਬ੍ਰਦਰ, ਬਿਲਕੁਲ ਛੋਟਾ ਬ੍ਰਦਰ ਆ ਮੇਰਾ 13-14 ਸਾਲ ਦਾ, ਤੇ ਉਹਨਾਂ ਦੇ ਕੋਈ ਵੀ ਮੁੰਡੇ ਏਦਾਂ ਆਉਂਦੇ ਆ ਘਰੇ, ਉਹਨਾਂ ਨੂੰ ਵੀ ਬ੍ਰਦਰ ਨੂੰ ਵੀ ਪੁੱਠਾ ਸਿੱਧਾ ਬੋਲਣ ਲੱਗ ਗਈ। ਵੀ ਭੈਣਾਂ ਭੈਣਾਂ ਦੀ ਲੜਾਈ ਸੀ, ਚਲੋ ਅਸੀਂ ਰਾਤ ਚੁੱਪ ਕਰਕੇ ਅਸੀਂ ਕਿਹਾ ਵੀ ਸਾਡੇ ਵੀ ਗੇਟ ਮੂਹਰੇ ਮੋਟਰਸਾਈਕਲ ਨਾ ਲਾਉਣ ਦਿਓ ਤੇ ਵੀ ਅਸੀਂ ਇੱਧਰ ਨਹੀਂ ਲਾਉਣ ਦੇਣੇ ਕਿ ਵੀ ਮੰਮਾ ਬਾਹਰ ਰਹਿੰਦੇ ਸਾਡੇ ਤੇ ਡਰੱਗਸ ਵਗੈਰਾ ਦਾ ਕੰਮ ਕਰਦੇ ਆ ਘਰੇ ਇਹਨਾਂ ਦੇ। ਤੇ ਸੁਬਾਹ ਹੁੰਦੇ ਹੀ ਉਹਨਾਂ ਨੇ ਜਾਣ ਕੇ ਵੀ ਇੱਦਾਂ ਕੁਛ ਭੇਜ ਕੇ ਆਪਣੇ ਘਰੋਂ ਤੇ ਸਾਡੇ ਗੇਟ ਮੂਹਰੇ ਮੋਟਰਸਾਈਕਲ ਲਾਤਾ। ਜੇ ਮੇਰੀ ਵੱਡੀ ਸਿਸਟਰ ਨੇ ਕਿਹਾ ਵੀ ਸਾਈਡ ਤੇ ਕਰ ਦਿਓ ਤੇ ਉਹ ਨਾ ਮੰਨੇ, ਕਹਿੰਦੇ ਵੀ ਤੁਸੀਂ ਇਕੱਲੇ ਰਹਿੰਦੇ, ਅਸੀਂ ਤੁਹਾਨੂੰ ਹੁਣ ਦੱਸਾਂਗੇ ਵੀ ਮੈਂ ਕੀ ਕਰਵਾ ਸਕਦੀ ਹਾਂ। ਇੰਨੇ ਵਿੱਚ ਹੀ ਉਹਦਾ ਇੱਕ ਅੰਗਰੇਜ਼ ਤੇ ਇੱਕ ਸ਼ਮਿੰਦਰ ਕੁੜੀ ਦਾ ਹਸਬੈਂਡ, ਉਹ ਇੰਨੇ ਵਿੱਚ ਘਰੇ ਆਏ ਤੇ ਸਾਡੇ
ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਤੁਹਾਡੇ ਗੱਲ ਪਏ ਨੇ?
ਜੀ, ਉਸ ਟਾਈਮ ਅਸੀਂ ਅੰਦਰ ਸੀ, ਅਸੀਂ ਇੱਕਦਮ ਬਾਹਰ ਆਏ ਹਾਂ। ਜਦੋਂ ਉਹ ਬਾਹਰ ਖੜੇ, ਅਸੀਂ ਕਿਹਾ ਵੀ ਵੀਰ ਜੀ, ਮੋਟਰਸਾਈਕਲ ਪਾਸੇ ਕਰ ਲਓ।
ਗੱਲ ਕੀ ਸੀ, ਕੀ ਵਜ੍ਹਾ ਨਾਲ ਲੜਾਈ ਹੋਈ ਤੁਹਾਡੀ?
ਵੀ ਗੱਲ ਇੰਨੀ ਸੀ ਵੀ ਨੋਰਮਲ ਵੀ ਮੇਰੇ ਬ੍ਰਦਰ ਨੂੰ ਲੜਦੇ ਸੀ ਰਾਤ, ਵੀ ਕੋਈ ਮੁੰਡਾ ਸੱਦਿਆ ਹੋਇਆ ਸੀ ਘਰੇ ਤੇ ਉਹ ਗਲਤ ਬੋਲਦਾ ਸੀ ਮੇਰੇ ਬ੍ਰਦਰ ਨੂੰ। ਅਸੀਂ ਸਮਝਾਇਆ ਸੀ, ਭੈਣਾਂ ਭੈਣਾਂ ਦੀ ਸੀ ਚਲੋ ਗੱਲ, ਤੇ ਦੂਜਾ ਦਿਨ ਹੁੰਦੇ ਹੀ ਉਹਨਾਂ ਨੇ ਵੀ ਬੰਦੇ ਸੱਦ ਲਏ ਆਪਣੇ।
ਲੇਡੀ ਤੁਹਾਡੇ ਗੱਲ ਪਈਆਂ ਕਿ ਜੈਂਟਸ?
ਜੈਂਟਸ ਸੀਗਾ।
ਜੈਂਟਸ। ਤੇ ਹਥਿਆਰ ਕੀ ਸੀ ਉਹਨਾਂ ਕੋਲ?
ਹਾਂਜੀ। ਤੇਜ਼ ਹਥਿਆਰ ਉਹਨਾਂ ਕੋਲ ਵੀ ਸਾਡੇ ਇੱਟਾਂ ਵਗੈਰਾ ਉਹਨਾਂ ਨੇ ਮਾਰੀਆਂ ਸਾਡੇ, ਤੇ ਉਹ ਡਰੱਗਸ ਲੈਂਦੇ ਆ, ਚਿੱਟਾ ਪੀਂਦੇ ਆ, ਉਹ ਆਪਣੇ ਘਰ 'ਚ ਬੈਠ ਕੇ ਪੀਂਦਾ, ਨਾਲੇ ਉਹ ਵੀ ਉਹਨਾਂ ਦਾ ਰਿਕਾਰਡ ਚੈੱਕ ਕਰ ਸਕਦੇ ਜੇ। ਹਾਂਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਐਸੇ ਜੀ ਮੈਂ ਇਹੀ ਮੰਗ ਕਰਦੀ, ਮੇਰਾ ਅਣਗਿਣਤ ਮਹੀਨਾ ਲੱਗਿਆ ਹੋਇਆ, ਮੇਰੇ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ। ਮੇਰੇ ਹਸਬੈਂਡ ਆਏ ਹੋਏ, ਉਹਨਾਂ ਦੀ ਪੱਗ ਨੂੰ ਹੱਥ ਪਾਇਆ, ਉਹਨਾਂ ਦੇ ਗਲਮੇ ਨੂੰ ਹੱਥ ਪਾਇਆ। ਮੈਂ ਜਦੋਂ ਕਿਹਾ ਵੀ ਵੀਰ ਜੀ, ਇਹਨਾਂ ਦਾ ਕੋਈ ਕਸੂਰ ਨਹੀਂ, ਤਾਂ ਉਹਨਾਂ ਨੇ ਚੱਕ ਕੇ ਸਾਡੀ ਸਾਰੀ ਗੱਡੀ ਭੰਨਤੀ।
ਦੋ ਪੇਸ਼ੈਂਟ ਆਏ ਆ, ਇੱਕ ਅੰਗਰੇਜ਼ ਸਿੰਘ son of Hansa Singh Panjpir ਨਗਰ ਦੇ ਰਹਿਣ ਵਾਲੇ, ਇੱਕ ਪ੍ਰਿਯੰਕਾ ਵਾਈਫ ਆਫ ਹਰਸਨ, ਇਹ ਵੀ ਪੰਜ ਪੀਰ ਦੀ ਹੈ। ਇਹਨਾਂ ਦੋਨਾਂ ਦੀ ਲੜਾਈ ਹੋਈ ਹੈ, ਟ੍ਰੀਟਮੈਂਟ ਚੱਲ ਰਿਹਾ ਇਹਨਾਂ ਦਾ। ਸੱਟਾਂ ਠੀਕ ਹੈ, ਜ਼ਿਆਦਾ ਨਹੀਂ ਹੈ, ਟ੍ਰੀਟਮੈਂਟ ਕਰਤਾ।